ਕਰਾਂ। ਆਹ ਪਏ ਨੇ ਜੀ ਸਕਰੀਨਸ਼ਾਟ ਦਿੱਤੇ ਹੋਏ ਸੁੱਖ ਜਗਰਾਓਂ ਦੇ ਉਹ ਟਾਈਮਾਂ ਦੇ ਵਿੱਚ। ਆਹ ਇਹਨੇ ਪਹਿਲਾਂ ਲਿਖਿਆ ਸੁੱਖ ਜਗਰਾਓਂ ਨੇ, ਕਹਿੰਦਾ ਉਹ ਭਰਾਵੋ ਕਿਸੇ ਦੀ ਨਹੀਂ ਸੁਣਦਾ ਦੀਪ। ਇਹ ਬੰਦੇ ਯਾਰ ਜਿਨ੍ਹਾਂ ਦੀ ਦੁੱਕੀ ਔਕਾਤ ਆ, ਇਹ ਦੀਪ ਨੂੰ ਦੱਸਣਗੇ ਵੀ ਕੀ ਸੁਣੂਗਾ ਇਹ। ਉਹ ਤੋਂ ਬਾਅਦ ਥੱਲੇ ਲਿਖਦਾ ਹੈ, ਬਹੁਤ ਸਮਾਂ ਹੋ ਗਿਆ ਮੈਨੂੰ ਚੁੱਪ ਵੱਟੀ ਨੂੰ, ਸੋ ਮੈਂ ਨਹੀਂ ਚਾਹੁੰਦਾ ਵੀ ਸਾਰੀ ਗੱਲ ਖੁੱਲ੍ਹ ਕੇ ਦੱਸਾਂ, ਕਿਰਪਾ ਕਰਕੇ ਉਹਨਾਂ ਕਹੋ ਵੀ ਉਹ ਇਕੱਠੇ ਹੋਣ ਦੀ ਗੱਲ ਕਰੇ, ਅੰਦਰੋਂ ਹੋਰ ਤੇ ਬਾਹਰੋਂ ਹੋਰ ਕਹਿ ਕੇ ਕੁਝ ਨਹੀਂ ਹੋਣਾ। ਥੱਲੇ ਬੜੇ ਬਾਈਆਂ ਨੇ ਕਮੈਂਟ ਨੂੰ ਕੀਤੇ ਨੇ, ਕਹਿੰਦਾ ਜੋ ਵੀ ਗੱਲ ਖੁੱਲ੍ਹ ਕੇ ਕਰੋ ਫਿਰ ਸਭ ਨੂੰ ਪਤਾ ਲੱਗੇਗਾ, ਇਸ ਤਰ੍ਹਾਂ ਚੁੱਪ ਵੱਟਣ ਨਾਲ ਕੁਛ ਨਹੀਂ ਕੁਛ ਨਹੀਂ ਹੋਣਾ, ਵਿਚਾਰ ਦੇਣੇ ਚਾਹੀਦੇ ਨੇ। ਇਹ ਬਾਈ ਲੋਕ ਇਹੋ ਜਿਹੇ ਬੰਦੇ ਨੇ। ਉਸ ਤੋਂ ਬਾਅਦ ਇਹਨੇ ਇੱਕ ਹੋਰ ਇਹਦਾ ਸਕਰੀਨਸ਼ਾਟ ਦਿੱਤਾ ਗਿਆ ਬੰਦੇ ਦਾ, ਆ ਜਾਓ ਜਿਹੜੇ ਅੱਜ ਖੜੇ ਸਟੇਜਾਂ ਤੇ ਦੀਪ ਬਾਈ ਦਾ ਨਾਂ ਲੈ ਰਹੇ ਨੇ ਨਾ। ਆਹ ਬਾਈ ਨੇ ਇੱਕ ਨੇ ਨਰਿੰਦਰ ਸਿੰਘ ਉੱਪਰ ਪਿਆ, ਇਹ ਕਹਿ ਕਹਿ ਰਿਹਾ ਬਾਈ, ਕਹਿੰਦਾ ਕਦੇ ਦੀਪ ਬਾਰੇ ਵੀ ਕੁਝ ਲਿਖਿਆ ਕਰ ਭਰਾਵਾ। ਇਹਦਾ ਜਵਾਬ ਦੇਖੋ ਸੁੱਖ ਜਗਰਾਓਂ ਦਾ ਕੀ ਦਿੱਤਾ ਹੋਇਆ। ਆਹ ਸੁੱਖ ਜਗਰਾਓਂ ਤੁਹਾਡਾ ਆਹ ਬੈਠਾ, ਨਾਲ ਇਹਦਾ ਜਵਾਬ ਦੇਖਿਓ। ਕਹਿੰਦਾ ਤੂੰ ਲਿਖ ਲੈ ਭਰਾਵਾ ਆਪਣੇ ਪੇਜ ਤੇ, ਮੈਂ ਨਹੀਂ ਲਿਖਣਾ, ਬਹੁਤ ਕੁਝ ਲਿਖਿਆ, ਲਿਖ ਲਿਆ ਜਦੋਂ ਸਮਾਂ ਸੀ। ਆ ਜਾਓ ਹੁਣ ਵਗੈਰਾ ਇੱਧਰ ਨੂੰ। ਜਿਹੜੇ ਇਹ ਬੰਦੇ ਨੇ ਨਾ, ਇਹ ਬੰਦੇ ਮੈਂ ਅਸੀਂ ਜਦ ਦੀਪ ਬਾਈ ਨਾਲ ਗੱਲ ਕਰਦੇ ਹੁੰਦਾ ਸੀ ਨਾ, ਮੈਂ ਮੈਂ ਦੀਪ ਬਾਈ ਨਾਲ ਹਮੇਸ਼ਾ ਗੱਲ ਤੇ ਹਮੇਸ਼ਾ ਦੱਸਿਆ ਹੁੰਦਾ ਸੀਗਾ ਬਾਈ ਇਹਨਾਂ ਤੋਂ ਥੋੜ੍ਹਾ ਜਿਹਾ ਬੰਦਿਆਂ ਤੋਂ ਬਚ ਕੇ ਰਹੀਂ, ਕਿਉਂਕਿ ਇਹ ਹੈ ਨਾ ਹੁਣ ਮੈਂ ਸਾਰੇ ਮੇਰੇ ਬਹੁਤ ਫਰੈਂਡ ਨੇ ਜਿਹੜੇ ਮਾਨਸੇ ਬਠਿੰਡੇ ਦੇ ਵਿੱਚ ਮੇਰੇ ਬੜੇ ਫਰੈਂਡ ਨੇ ਜਿਹੜੇ ਮੈਨੂੰ ਜਾਣਦੇ ਨੇ, ਜੋ ਜਾਂ ਜੋ ਬੰਦਿਆਂ ਨਾਲ ਵਰਤਦੇ ਆਪਾਂ, ਚਲੋ ਸਾਰੇ ਪੰਜੇ ਉਂਗਲੀਆਂ ਇੱਕ ਬਰਾਬਰ ਨਹੀਂ ਹੁੰਦੇ, ਪਰ ਇਹ ਕੁਛ ਕੁ ਜਿਹੜੀਆਂ ਭੇਡਾਂ ਨੇ ਨਾ ਇਹ ਇਹ ਆਪਣੇ ਆਪ ਨੂੰ ਦੀਪ ਨਾਲੋਂ ਜ਼ਿਆਦਾ ਇੰਟੈਲੀਜੈਂਟ ਸਮਝਦੀਆਂ ਸੀਗੀਆਂ। ਦੀਪ ਦੀਆਂ ਡਿਮਾਂਡਾਂ ਕੀ ਸੀਗੀਆਂ? ਦੀਪ ਦੀਆਂ ਡਿਮਾਂਡਾਂ ਤੁਹਾਨੂੰ ਮੈਂ ਦੱਸਦਾ ਅੱਜ ਕੀ ਸੀਗੀਆਂ। ਉਹਦੀਆਂ ਡਿਮਾਂਡਾਂ ਸੀਗੀਆਂ ਵੀ ਆਪਾਂ ਨੇ ਸਿੱਖੀ ਦੇ ਖਾਤਰ ਕੁਛ ਨਾ ਕੁਛ ਕਰਨਾ, ਉਹਦੀ ਪਹਿਲੀ ਡਿਮਾਂਡ ਸੀਗੀ। ਦੂਜੀ ਡਿਮਾਂਡ, ਆਪਾਂ ਨੇ ਆਪਣੇ ਬੰਦੀ ਸਿੰਘਾਂ ਬਾਰੇ ਰਿਹਾਈ ਬਾਰੇ ਆਪਾਂ ਗੱਲ ਕਰਨੀ ਹੈ, ਇਹ ਉਹਦੀ ਦੂਜੀ ਡਿਮਾਂਡ। ਤੀਜੀ ਡਿਮਾਂਡ ਸੀ ਵੀ ਆਪਾਂ ਨੇ ਸਾਰਿਆਂ ਨੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਚੱਲਣਾ, ਇਹ ਉਹਦੀ ਤੀਜੀ ਡਿਮਾਂਡ ਸੀਗੀ। ਚੌਥੀ ਡਿਮਾਂਡ ਜਿਹੜੀ ਉਹ ਬੰਦੇ ਦੀ ਸੀਗੀ, ਜਿਹੜੀ ਮੇਨ ਇੰਪੋਰਟੈਂਟ ਜਿਹੜੀ ਡਿਮਾਂਡ ਬੰਦੇ ਦੀ ਸੀਗੀ ਉਹਦੀ, ਉਹ ਕਹਿੰਦਾ ਸੀਗਾ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਬਣੀਆਂ ਹੋਈਆਂ ਨੇ ਵੀ ਇਹਨਾਂ ਸਾਰੀਆਂ ਨੂੰ ਇਕੱਠੀਆਂ ਕਰਨ ਦੀ ਕੋਸ਼ਿਸ਼ ਕਰੋ ਵੀ ਤਾਂ ਜੋ ਆਪਾਂ ਇਕਜੁੱਟ ਹੋ ਕੇ ਲੜਾਈ ਲੜੀਏ। ਇਹ ਬੰਦੇ ਇਹ ਬੰਦੇ ਦੀਪ ਨੂੰ ਦੱਸਦੇ ਵੀ ਦੀਪ ਕਰਦਾ ਕੀ ਕੀ ਨਹੀਂ। ਇਹ ਬੰਦੇ ਕਦੇ ਮਾਨਸਾ ਤੋਂ ਗਾਹਾਂ ਟੱਪੇ ਨਹੀਂ। ਜਿਹੜਾ ਬੰਦਾ ਬਾਹਰਲੇ ਮੁਲਕਾਂ ਦੇ ਵਿੱਚ ਆ ਕੇ ਨਾ ਆਪਣੀ ਐਲ ਐਲ ਬੀ ਕੰਪਲੀਟ ਕਰਕੇ ਆਪਣੇ ਪਿੰਡ ਮੁੜਿਆ, ਆਪਣੀ ਇੰਡੀਆ ਮੁੜਿਆ, ਜਿਹਨੂੰ ਇੰਨੀ ਇੰਟੈਲੀਜੈਂਟ ਨੌਲੇਜ ਸੀਗੀ ਹਰੇਕ ਬੰਦੇ ਨੂੰ ਜਵਾਬ ਦੇਣ ਦੀ, ਉਹਨੂੰ ਬੰਦੇ ਨੂੰ ਸੀਗਾ ਵੀ ਕਿਵੇਂ ਜਵਾਬ ਦੇਣਾ, ਮੈਂ ਕਿਵੇਂ ਤੱਥਾਂ ਨਾਲ ਗੱਲ ਕਰਨੀ ਹੈ, ਇਹ ਬੰਦੇ ਉਹਦਾ ਹਿਸਾਬ ਕਿਤਾਬ ਲਾ ਰਹੇ ਸੀਗੇ। ਤੁਸੀਂ ਹੁਣ ਆਪੇ ਸੋਚ ਲਓ, ਇਹ ਬੰਦੇ ਹਲੇ ਤੱਕ ਕੁਛ ਵੀ ਨਹੀਂ ਤੁਹਾਨੂੰ ਦਿਖਾਇਆ ਮੈਂ, ਹਲੇ ਕੁਛ ਵੀ ਨਹੀਂ, ਇਹ ਇੱਕ ਟ੍ਰੇਲਰ ਨੇ ਇਹ। ਜਿਹੜੇ ਬੰਦੇ ਅੱਜ ਦੀਪ ਦਾ ਨਾਂ ਲੈ ਕੇ ਯੂਜ਼ ਕਰ ਰਿਹਾ, ਉਹ ਲੱਖਾ ਸਿਧਾਣਾ ਹੋਇਆ ਜਾਂ ਦੂਜਾ ਕੋਈ ਵੀ, ਦੀ ਜਿਹੜੀ ਆਪਣੇ ਆਪ ਨੂੰ ਇਹ ਕਹਿੰਦੇ ਨੇ ਟੀਮ, ਟੀਮ ਕੀ F I B F B ਵਾਲਿਆਂ ਦੀ ਟੀਮ ਹੈ ਇਹ?
ਤੁਸੀਂ ਰੂੜੀਆਂ ਤੋਂ ਕਾਗਜ਼ ਇਕੱਠੇ ਕਰਦੇ ਕਰਦੇ ਜਾ ਕੇ ਸੋਸ਼ਲ ਵਰਕਰ ਆ ਜਿਹੜੇ ਸਮਾਜ ਸੇਵੀ ਬਣੇ ਫਿਰਦੇ ਹੋ। ਸਿੱਧੂ ਮੂਸੇਵਾਲੇ ਨੇ ਇੱਕ ਗੀਤ ਗਾਇਆ ਸੀ ਤੁਹਾਡੇ ਤੇ, ਯਾਦ ਆ ਤੁਹਾਡੇ? ਤੁਹਾਡੇ ਮੈਂ ਯਾਦ ਕਰਾ ਦਿੰਦਾ। ਕਹਿੰਦਾ ਚੋਰ ਬੰਦੇ ਇੱਥੋਂ ਦੇ ਸਮਾਜ ਸੇਵੀ ਨੇ। ਉਹਨੇ ਸਹੀ ਕਹੀ ਸੀ ਗੱਲ ਇਹ, ਉਹ ਬੰਦੇ ਨੇ ਗੱਲ ਬਿਲਕੁਲ ਸਹੀ ਕਹੀ ਸੀਗੀ, ਪਰ ਆਪਣੇ ਪੰਜਾਬ ਦੇ ਲੋਕਾਂ ਨੂੰ ਉਹਦਾ ਗੀਤ ਦਾ ਮਤਲਬ ਹੀ ਨਹੀਂ ਪਤਾ ਲੱਗਣਾ ਦੋ ਸੌ ਪਚਾਨਵੇਂ ਗੀਤ ਦਾ ਮਤਲਬ ਕੀ ਸੀਗਾ। ਉਹਨੇ ਬੰਦੇ ਬਹੁਤ ਨਜ਼ਦੀਕ ਤੋਂ ਫੜੇ ਸੀਗੇ ਇਹ ਵੀ ਇਹ ਕੌਣ ਨੇ ਬੰਦੇ। ਇਹ ਇਹ ਨੇ ਜੀ ਉਹ ਬੰਦੇ ਜਿਹੜੇ ਉਹ ਟਾਈਮਾਂ ਦੇ ਵਿੱਚ ਦੀਪ ਸਿੱਧੂ ਨੂੰ ਥੱਲੇ ਸਿੱਟਿਆ ਇਹਨਾਂ ਨੇ। ਇਹ ਬਿਲਕੁਲ ਕਲੀਅਰ ਆ, ਨਾਲ ਦੀ ਨਾਲ ਮੈਂ ਪ੍ਰੂਫ ਨਾਲ ਦੀ ਨਾਲ ਸ਼ੋਅ ਕਰੀ ਜਾਂਦਾ। ਅੱਜ ਇਹੀ ਬੰਦੇ ਦੀਪ ਸਿੱਧੂ ਦਾ ਹੱਥ ਦੇ ਵਿੱਚ ਝੰਡਾ ਫੜ ਕੇ ਕਹਿ ਰਹੇ ਨੇ ਜੀ ਸਾਡੇ ਦੀਪ ਬਾਈ ਨਾਲ ਕਿਉਂ ਨਹੀਂ ਅਸੀਂ ਦੀਪ ਬਾਈ ਨਾਲ ਤੁਰੇ, ਅਸੀਂ ਆਹ ਨਹੀਂ ਤੁਰੇ, ਕਿਉਂਕਿ ਇਹਨਾਂ ਨੂੰ ਹੁਣ ਜਾਗ ਆ ਰਹੀ ਆ। ਪਰ ਹੁਣ ਇਸ ਟਾਈਮ ਕਰ ਰਹੇ ਨੇ ਦੋਗਲੀ ਰਾਜਨੀਤੀ ਇਹ। ਕੀ ਇਹ ਗੱਲਾਂ ਆਪਣੇ ਜਿਹੜੇ ਤੁਸੀਂ ਕਹਿ ਦਿੰਦੇ ਹੋ ਜੀ ਸਾਡਾ ਮੋਹਰੀ ਆ ਕੌਮ ਦਾ ਸਿਮਰਨਜੀਤ ਸਿੰਘ ਮਾਨ ਜਰਨੈਲ, ਉਹਨੂੰ ਇਹ ਚੀਜ਼ਾਂ ਦਾ ਪਤਾ ਨਹੀਂ? ਉਹੀ ਬੰਦੇ ਦਾ ਅੱਧੇ ਘੰਟੇ ਪਹਿਲਾਂ ਟਵੀਟ ਆ ਕੇ ਹਟਿਆ, ਟਵੀਟ ਤੇ ਉਹਨੇ ਆਪਣੀ ਵੀਡੀਓ ਬਣਾ ਕੇ ਪਾਈ ਹੈ ਜੀ ਕੱਲ੍ਹ ਨੂੰ ਜਥੇਬੰਦੀਆਂ ਉੱਥੇ ਪਹੁੰਚੋ ਕਿਉਂਕਿ ਆਪਾਂ ਬਹੁਤ ਵੱਡਾ ਇਕੱਠ ਕਰਨਾ। ਮੈਂ ਮੇਰਾ ਵੀਡੀਓ ਬਣਾਉਣ ਦਾ ਮਤਲਬ ਇਹ ਆ ਵੀ ਜਿਹੜੇ ਬੰਦੇ ਨਾ ਜਿਹੜੇ ਬੰਦੇ ਦੀਪ ਨੂੰ ਦਿਲ ਤੋਂ ਪਿਆਰ ਕਰਦੇ ਨਾ, ਦਿਲ ਤੋਂ ਪਿਆਰ, ਇਹਨਾਂ ਦੇ ਇਕੱਠ ਦੇ ਵਿੱਚ ਜੇ ਗਏ ਤੁਸੀਂ ਨਾ, ਇਹਨੂੰ ਖੜਾ ਕੇ ਉੱਥੇ ਪੁੱਛੋ ਵੀ ਆਹ ਗੱਲਾਂ ਦੇ ਜਵਾਬ ਦੇ ਸਾਨੂੰ, ਉਹਦਾ ਮਤਲਬ ਕੀ ਬਣਿਆ ਸੀਗਾ। ਇਹੀ ਬੰਦੇ ਨੇ ਜਿਹੜੇ ਬੰਦੇ ਦੀਪ ਦੇ ਨਾਂ ਤੇ ਦੀਪ ਦੇ ਨਾਂ ਤੇ ਖਾਂਦੇ ਪੀਂਦੇ ਰਹੇ ਨੇ ਹੁਣ ਤੱਕ। ਇਹਨਾਂ ਨੂੰ ਕੋਈ ਪੁੱਛਦਾ ਸੀਗਾ? ਅੱਜ ਤੋਂ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਕਿਸੇ ਨੇ ਪੁੱਛਿਆ ਸੀਗਾ ਵੀ ਰੁਲਦੂ ਕੌਣ ਆ? ਅੱਜ ਰੁਲਦੂ ਐ ਪ੍ਰਗਟ ਹੋ ਗਿਆ ਜੀ, ਅੱਜ ਮੂਹਰੇ ਖੁੰਡਾ ਲੈ ਕੇ ਸਟੇਜ ਤੇ ਬੈਠਾ ਜੀ, ਇਹ ਬੰਦਾ ਆਪਣੇ ਮੋਹਰੀ ਹੋਇਆ। ਕਦੇ ਇਹਨੇ ਕਿਸੇ ਹੋਰ ਬੰਦੀ ਸਿੰਘਾਂ ਬਾਰੇ, ਮੈਂ ਹਮੇਸ਼ਾ ਗੱਲ ਕਰਦਾ ਹੁੰਦਾ, ਕਦੇ ਰਿਹਾਈ ਦੇ ਵਿੱਚ ਇਹਨੇ ਕਦੇ ਮੰਗ ਰੱਖੀ ਹੈ ਮੂਹਰੇ ਆਪਣੀ ਵੀ ਅਸੀਂ ਭਾਈ ਆਹ ਕਰਾਂਗੇ, ਅਸੀਂ ਹਿੱਕ ਦੇ ਜ਼ੋਰ ਤੇ ਛੁਡਾ ਕੇ ਲੈ ਕੇ ਆਵਾਂਗੇ? ਜਿਹੜੇ ਬਿਆਨ ਆਪਣੇ ਜਸਕਰਨ ਸਿੰਘ ਕਾਨਪੁਰੀ ਸੀਗੇ ਵੀ ਭਾਈ ਅਸੀਂ ਜੇ ਬੰਦੀ ਸਿੰਘ ਇਹ ਅੰਮ੍ਰਿਤਪਾਲ ਨੂੰ ਨਹੀਂ ਛੱਡਦੇ, ਅਸੀਂ ਇਹਨੂੰ ਐਮਪੀ ਜਿਤਾ ਕੇ ਬਾਹਰ ਲੈ ਕੇ ਆਵਾਂਗੇ, ਹੁਣ ਉਹਦੇ ਬਿਆਨ ਚੇਂਜ ਕਾਹਤੇ ਹੋ ਰਹੇ ਨੇ ਉਹ? ਸੋ ਭਰਾਵੋ, ਜਿੰਨੀਆਂ ਵੀ ਚੀਜ਼ਾਂ ਨੇ ਨਾ ਆਪਣੇ ਦਿਮਾਗ ਤੇ ਕੰਟਰੋਲ ਕਰਨ ਲੱਗ ਜਾਓ। ਇਹ ਚੀਜ਼ਾਂ ਸਾਰੇ ਪੰਜਾਬੀਓ ਸੁਣ ਲਓ, ਪੰਜਾਬ ਵਾਲਿਓ, ਇਹ ਤੁਹਾਨੂੰ ਬਣਾ ਰਹੇ ਨੇ ਪਾਗਲ। ਇਹਨਾਂ ਨੂੰ ਸਵਾਲ ਪੁੱਛੋ ਸਾਰੇ ਵੀ ਇਹਦਾ ਜਵਾਬ ਦੇ ਵੀ ਹੁਣ ਤੋਂ ਦੋ ਸਾਲ ਪਹਿਲਾਂ ਤੁਹਾਡੇ ਕੀ ਬਿਆਨ ਸੀਗੇ, ਹੁਣ ਕੀ ਨੇ, ਹੁਣ ਅੱਜ ਦੀਪ ਨੂੰ ਇਕੱਠੇ ਕਰ ਰਹੇ ਨੇ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਵੀਡੀਓ ਮੁੱਕ ਜਾਣੀ ਹੈ, ਅਗਲੀ ਵੀਡੀਓ ਮਿਲਦੇ ਹਾਂ ਜ਼ਰੂਰ।